ਸੰਗਦਾ ਸੁੰਘਦਾ ਨੀ ਬਾਈ ਮੈਂ ਖਾਣ ਪੀਣ ਦੇ ਹੱਕ 'ਚ।
ਠੀਕ ਹੈ।
ਜੇ ਕਿਸੇ ਦੇ ਵਿਆਹ ਸ਼ਾਦੀ ਵੀ ਗਏ, ਮੈਂ ਕਿਹਾ ਵੀ ਲੱਡੂਆਂ ਦਾ ਡੱਬਾ ਦੇਣ ਨੂੰ ਸਾਨੂੰ ਚਾਰ ਪੀਸ ਚਿਕਨ ਦੇ ਪਾ ਦਿਓ। ਨਹੀਂ ਮੁੜ ਕੇ ਰਾਹ 'ਚ ਜਾ ਕੇ ਆਪਾਂ ਆਰਡਰ ਦੇਵਾਂਗੇ, ਜਦੋਂ ਖਾ ਪੀ ਕੇ ਉਹ ਏਡਾ ਕੋਈ ਹੁੰਦਾ ਹੀ ਨਹੀਂਗਾ।
ਹਾਂ, ਸਹੀ ਗੱਲ ਆ।
ਹਾਂਜੀ, ਪਹਿਲਾਂ
ਤੇ ਫਿਰ ਮਹਿਕਦੀਪ ਵੀ ਇੰਨਾ ਹੀ ਖੁੱਲਾ ਕਿਉਂ?
ਮਹਿਕਦੀਪ ਤਾਂ ਸਿਰਾ ਹੀ ਹੈ।
ਨਹੀਂ, ਇੰਨਾ ਨਹੀਂ, ਇੰਨਾ ਨਹੀਂ, ਸਹੀ ਸਹੀ ਹੈ, ਜ਼ਿਆਦਾ ਨਹੀਂ ਗਈ।
ਡੈਡੀ ਜਿੰਨਾ ਨਹੀਂ? ਸਹੀ ਸਹੀ ਹੈ। ਅੱਛਾ, ਜਦੋਂ ਮੈਂ ਪੰਜਾਬ 'ਚ ਪਹਿਲੀ ਵਾਰੀ ਆਇਆ, ਕਿਹੜੀ ਚੀਜ਼ ਨੇ ਪ੍ਰਭਾਵਿਤ ਕੀਤਾ, ਕਿਹੜੀ ਚੀਜ਼ ਆ ਕੇ ਵੇਖੀ ਸੀ?
ਗਾਂ।
ਗਾਣੇ ਗਾਏ?
ਹਾਂਜੀ।
ਅੱਛਾ, ਗਾਵਾਂ ਵੇਖੀਆਂ ਸੀ।
ਗਾਵਾਂ ਗਾਵਾਂ ਗਾਵਾਂ।
ਉਹ ਉਹ ਆ ਕੇ ਕੀ ਲੱਗਿਆ ਸੀ ਉਹਨਾਂ ਨੂੰ ਵੇਖ ਕੇ?
ਹੋਰੂ ਜਿਹਾ ਲੱਗਿਆ।
ਹੋਰੂ ਜਿਹਾ ਲੱਗਿਆ।
ਹਾਂਜੀ, ਤੇ ਇੱਕ ਬਾਹਲੇ ਹਾਰਨ ਮਾਰਦੇ ਜੀ ਇੱਥੇ।
ਇੱਥੇ ਹਾਰਨ ਵਾਲੇ ਆ, ਨਿੱਕੀ ਨਿੱਕੀ ਗੱਲ ਤੇ ਪੌਂ ਪੌਂ ਪੈ ਪੈ, ਹਨਾ?
ਹਾਂਜੀ। ਹਾਂਜੀ ਹਾਂਜੀ।
ਉਹ ਚੰਗੀ ਨਹੀਂ ਲੱਗੀ? ਠੀਕ ਹੈ।
ਕੰਨ ਦੁਖਣ ਲੱਗ ਪੈਂਦੇ।
ਹਾਰਨ ਸੁਣ ਕੇ।
ਹਾਂਜੀ।
ਅੱਛਾ, Manila ਹਾਰਨ ਘੱਟ ਵੱਜਦਾ ਕਿ ਵੱਜਦਾ ਹੀ ਨਹੀਂ?
ਘੱਟ ਘੱਟ ਵੱਜਦਾ, ਜਮਾਂ ਹੀ ਘੱਟ ਜੀ।
ਠੀਕ ਹੈ, ਓਕੇ। ਇੱਥੇ ਤਾਂ ਬਈ ਹਾਰਨ ਹੀ ਰਾਤ ਨੂੰ ਸੁੱਤੇ ਪਏ ਨੂੰ ਵੀ ਹਾਰਨ ਹੀ ਬਸ ਸੁਣਦੇ ਆ, ਹਨਾ?
ਹਾਂਜੀ। ਹਾਂਜੀ।
ਆ ਕੇ ਡਿਸਟਰਬੇਸ਼ਨ ਹੋਈ ਇਹਨਾਂ ਚੀਜ਼ਾਂ ਤੋਂ?
ਹਾਂਜੀ,
ਮੈਂ ਤਾਂ ਮੂੰਹ ਤਾਂ ਚੱਕ।
ਹੂੰ।
ਸਹੀ ਹੈ, ਹੁਣ ਤਾਂ ਸਹੀ ਹੈ।
ਹੁਣ ਹੁਣ ਗਿੱਝ ਗਿਆ।
ਹਾਂਜੀ, ਗਿੱਝ ਗਏ ਅਸੀਂ।
ਹੁਣ ਤੱਕ ਮੈਂ ਆਪ ਹੀ ਵਾਧੂ ਮਾਰਦਾ।
ਮੈਂ ਕਿਹਾ ਮੈਂ ਵੀ ਸਵਾਦ ਲੈ ਲਾ ਹਾਰਨ ਤੇ ਇੱਥੇ, ਮੈਂ ਵੀ ਕਰ ਲਾ ਹਾਰਨ ਹਾਰਨ।
ਅੱਛਾ, ਸ਼ੌਕੀਨ ਕਿਹੜੀ ਚੀਜ਼ ਚਲਾਉਣ ਦਾ, ਡਰਾਈਵ ਕਿਹਦੀ ਵੱਧ ਕਰਦੇ ਹੋ, ਬੁ- ਬੁਲਟ ਦੀ, ਮੋਟਰਸਾਈਕਲ ਦੀ ਜਾਂ ਕਾਰ ਦੀ ਜਾਂ ਟਰੈਕਟਰ ਦੀ?
ਜ਼ਿਆਦਾ ਕਾਰ ਤੇ ਜੀ, ਗੱਡੀ ਉੱਥੇ ਵੀ ਚਲਾਉਂਦੇ ਨੇ Manila.
ਕਾਰ ਦੀ। ਉੱਥੇ ਵੀ ਚਲਾਉਂਦੇ ਆ।
ਹਾਂਜੀ।
ਤੇ ਪੰਜਾਬ ਆ ਕੇ ਕੀ ਚਲਾਉਣਾ ਵਧੀਆ ਲੱਗਦਾ?
ਬੁਲਟ।
ਐ ਤੇਰੀ ਇੱਕ ਬੁਲਟ ਦੀ ਗੇੜੀ ਹੈ ਕਿ ਬੁ- ਬੁਲਟ ਧੋਨਾ ਧੋਨਾ ਵੀ ਆ, ਫਿਰ ਉਹ ਕਈ ਆਪਣੇ ਪੰਜਾਬ 'ਚ ਮਸ਼ਹੂਰ ਹੈ ਕਿ ਬੁਲਟ ਚਮਕਾਉਣਾ, ਆਪ ਨਹੀਂ ਨਹਾਉਣਾ, ਇਹ ਗੱਲ ਹੈਗੀ ਆ?
ਹਾਂ। ਹਾਂਜੀ। ਨਹੀਂ।
ਨਹੀਂ ਚਮਕਾਉਂਦਾ ਨਹੀਂ ਬੁਲਟ?
ਨਹੀਂ। ਨਹੀਂ।
ਸੱਚ ਬੋਲਿਆ ਬਾਈ, ਜੇ ਰੀਲ ਬਣਾਉਣ ਵਾਸਤੇ ਕਹਿ ਵੀ ਸਕਦਾ ਸੀਗਾ ਨਾ।
ਹਾਂਜੀ।
ਅੱਛਾ, ਸੋਸ਼ਲ ਮੀਡੀਆ ਤੇ ਕਿੰਨਾ ਕੁ ਐਕਟਿਵ ਆ?
ਥੋੜਾ ਇੰਸਟਾਗ੍ਰਾਮ ਤੇ ਹੈਗੇ। ਹਾਂਜੀ ਹਾਂਜੀ।
ਇੰਸਟਾਗ੍ਰਾਮ ਤੇ? ਪਰ ਡੈਡੀ ਨੇ ਬਹੁਤ ਲੇਟ ਮੋਬਾਈਲ ਲੈ ਕੇ ਦਿੱਤਾ ਨਾ।
ਨਹੀਂ, ਲੇਟ ਤਾਂ ਨਹੀਂ ਗਏ, ਸਹੀ ਸਹੀ ਆ। ਮੇਰਾ ਆਈਫੋਨ, ਪਹਿਲੀ ਵਾਰ ਆਈਫੋਨ ਲਿਆ ਆਸਟ੍ਰੇਲੀਆ ਤੋਂ, ਸਭ ਤੋਂ ਪਹਿਲੇ ਆਈਫੋਨ ਮੇਰਾ।
ਅੱਛਾ, ਤੇ ਕਿੰਨੀ ਉਮਰ ਦਾ ਸੀ ਜਦੋਂ ਪਹਿਲੀ ਵਾਰੀ ਫੋਨ ਲਿਆ?
ਆ ਮੈਨੂੰ ਲੱਗਦਾ ਦਸ ਸਾਲਾਂ ਦੇ, ਹਾਂ, ਦਸ ਸਾਲਾਂ ਦੇ ਸੀ।
ਨਹੀਂ ਆ ਨਹੀਂ ਨਹੀਂ ਜਦੋਂ ਸਾਈਕਲ ਚਲਾਉਣ ਲੱਗੇ ਆਪਾਂ ਚੌਦਾਂ ਕੁ ਦੇ ਗੇੜ 'ਚ ਸੀਗਾ, ਜਦੋਂ ਆਪਾਂ ਰੈਲਮੀ ਦਾ ਲਿਆ।
ਚੌ ਚੌਦਾਂ ਸਾਲ ਦਾ।
ਹਾਂ, ਚੌਦਾਂ ਚੌਦਾਂ ਹਾਂਜੀ, ਆਪਦੇ ਫੋਨ ਚੌਦਾਂ।
ਚੌਦਾਂ ਸਾਲ ਦਾ।
ਠੀਕ ਹੈ, ਪਰਸਨਲ ਫੋਨ ਚੌਦਾਂ ਸਾਲ ਦੇ ਹੋ ਕੇ ਲਿਆ।
ਹਾਂਜੀ, ਮਹਿੰਗਾ ਨਹੀਂ,
ਉਹ ਵੀ ਬਹੁਤ ਮਹਿੰਗਾ ਨਹੀਂ ਜੀ।
ਅੱਛਾ ਜੀ।
ਜਿਵੇਂ
ਇਹ ਮਹਿੰਗੇ ਨੂੰ ਹੱਥ ਪਾਉਂਦਾ ਸੀ। ਮੈਂ ਕਿਹਾ ਵੀ ਤੂੰ ਸਾਈਕਲਿੰਗ ਕਰਨੀ ਹੈ, ਡਿੱਗ ਪਿਆ ਫੇਰ ਮੈਂ ਕਿੱਥੋਂ ਲੈ ਕੇ ਦਊਂ।
ਹਾਂ। ਹੂੰ।
ਪੰਜ ਹਜ਼ਾਰ ਦੇ ਫੋਨ ਸੀਗੇ।
ਪੰਜ ਹਜ਼ਾਰ ਦਾ ਫੋਨ ਲਿਆ ਸੀ।
ਹਾਂਜੀ, ਉਹ ਤੋਂ ਬਾਅਦ ਨੌ ਹਜ਼ਾਰ ਦੇ ਫੋਨ ਲਏ, ਉਹ ਤੋਂ ਬਾਅਦ ਉੱਥੇ ਆਈਫੋਨ ਲੈ ਲਿਆ ਜੀ।
ਹਾਂ।
ਬਸ ਆਹ ਪਹਿਲੀ ਫੋਨ ਸੀ।
ਠੀਕ ਹੈ। ਇੱਥੇ ਸਾਡੇ ਵਾਲੇ ਜੰਮਦੇ ਹੀ ਕਹਿ ਦਿੰਦੇ ਆ ਡੇਢ ਲੱਖ ਵਾਲਾ ਫੋਨ ਚਾਹੀਦਾ।
ਹਾਂਜੀ, ਨਹੀਂ ਉਹ ਹਾਂਜੀ ਸਮਝਾਇਆ, ਮੈਂ ਸਮਝ ਗਿਆ ਕਿ ਇੱਥੇ ਆਉਣਾ ਸੀ ਅਸੀਂ ਇੰਡੀਆ
ਨਹੀਂ ਫਿਰ ਉਹ ਸਮਝਾਇਆ ਵੀ ਇਹਨੂੰ ਜੀ
ਹਾਂ।
ਤੇ ਉੱਥੇ ਸਾਈਕਲਿੰਗ ਕਰਦੇ ਸੀ, ਫਿਰ ਉਹ ਡੇਂਜਰਸ ਹੋ ਗਿਆ ਨਾ, ਫਿਰ ਜੇ ਚੜ ਜਾਂਦੀ
ਠੀਕ ਹੈ।
ਵੀ ਜੇ ਮਹਿੰਗਾ ਫੋਨ ਡਿੱਗ ਪਏ ਜੀ, ਮੁੜ ਕੇ ਫੇਰ
ਫਿਰ।
ਹੂੰ।
ਕਿੱਥੋਂ ਲੈ ਕੇ ਦੇਵਾਂਗੇ ਜੇ ਪੰਜ।
ਅੱਛਾ, ਉਧਰ ਸਾਈਕਲਿੰਗ ਦਾ ਸ਼ੌਂਕ ਹੈ, ਵਰਲਡ ਰਿਕਾਰਡ ਬਣਾਉਣਾ?
ਨਹੀਂ, ਵਰਲਡ ਰਿਕਾਰਡ ਤਾਂ ਨਹੀਂ, ਵੈਸੇ ਹੀ ਰੇ
ਵੈਸੇ ਹੀ ਸ਼ੌਂਕ ਹੈ।
ਪੇਟ ਬਹੁਤ ਵੱਡਾ ਸੀ ਜੀ।
ਹਾਂਜੀ, ਸ਼ੌਂਕ ਹੈ।
ਠੀਕ ਹੈ।
ਅਸੀਂ ਰੇਸਾਂ ਲਾਉਂਦੇ ਹਾਂ।
ਹੂੰ।
ਇੱਕ ਵਾਰ ਅਸੀਂ ਮੈਨੂੰ ਲੱਗਦਾ ਡੇਢ ਕਿਲੋਮੀਟਰ ਗਏ ਅਸੀਂ।
ਓਕੇ, ਪੰਜਾਬ 'ਚ ਕਿ ਉੱਥੇ?
ਨਹੀਂ, ਉੱਥੇ ਹੀ।